Giloy, ਜਿਸ ਨੂੰ ਟਿਨੋਸਪੋਰਾ ਕੌਰਡੀਫੋਲੀਆ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ, ਇੱਕ ਅਜਿਹੀ ਜੜੀ ਬੂਟੀ ਹੈ ਜਿਸ ਦਾ ਉਪਯੋਗ ਆਮ ਤੌਰ ਤੇ ਸਿਹਤ ਦੇ ਨਾਲ ਜੁੜੀ ਕਈ ਸਮੱਸਿਆ ਅਤੇ ਬਿਮਾਰੀਆਂ ਨੂੰ ਠੀਕ ਕਰਨ ਦੇ ਲਈ ਭਾਰਤ ਵਿੱਚ ਕਾਫੀ ਲੰਬੇ ਸਮੇਂ ਤੋਂ ਕੀਤਾ ਜਾਂਦਾ ਆ ਰਿਹਾ ਹੈ। ਆਯੁਰਵੇਦਾ ਵਿੱਚ ਵੀ ਸਿਹਤ ਦੇ ਨਾਲ ਜੁੜੇ ਇਸ ਦੇ ਕਈ ਫਾਇਦੇ ਦੇ ਬਾਰੇ ਦੱਸਿਆ ਗਿਆ ਹੈ। ਇਸ ਵਿੱਚ ਅਜਿਹੀਆਂ ਚਮਤਕਾਰੀਆਂ ਖੂਬੀਆਂ ਹਨ ਕਿ ਜੋ ਓਵਰਆਲ ਸਿਹਤ ਦੇ ਲਈ ਫਾਇਦੇਮੰਦ ਹੁੰਦੀ ਹੈ। ਅੱਜ ਅਸੀਂ ਇਸ ਰਿਪੋਰਟ ਵਿੱਚ ਤੁਹਾਨੂੰ giloy ਦੀ ਬੇਲ ਦੇ ਬਾਰੇ ਅਤੇ ਉਸ ਦੇ ਸੇਵਨ ਕਰਨ ਦੇ ਬਾਰੇ ਤੁਹਾਨੂੰ ਵਿਸਤਾਰਪੂਰਵਕ ਚਰਚਾ ਦਵਾਂਗੇ। ਤਾਂ ਦੱਸਦੇ ਹਾਂ ਕਿ giloy ਵਿੱਚ ਇਮਿਊਨ ਸਿਸਟਮ ਨੂੰ ਬੂਸਟ ਕਰਨ ਵਾਲੇ ਗੁਣ ਹੁੰਦੇ ਹਨ, ਜੋ ਸਰੀਰ ਵਿੱਚ ਸੰਕਰਮਣ ਅਤੇ ਬਿਮਾਰੀਆਂ ਨੂੰ ਅਟੈਕ ਕਰਨ ਦੇ ਨਾਲ ਦੂਰ ਰੱਖਦੇ ਹਨ। NCBI ਦੀ ਇੱਕ ਰਿਪੋਰਟ ਦੇ ਵਿੱਚ ਇਹ ਵੀ ਪ੍ਰਭਾਵ ਦੇਖਿਆ ਗਿਆ ਹੈ ਕਿ giloy juice immune effect cells ਨੂੰ ਬੂਸਟ ਕਰਨ ਦਾ ਗੁਣ ਰੱਖਦਾ ਹੈ। ਇਸ ਦੇ ਨਾਲ ਹੀ giloy ਦਾ ਉਪਯੋਗ ਬੁਖਾਰ ਨੂੰ ਠੀਕ ਕਰਨ ਦੇ ਲਈ ਵੀ ਮੰਨਿਆ ਜਾਂਦਾ ਹੈ। NCBI ਦੀ ਇੱਕ ਸਟੱਡੀ ਵਿੱਚ ਇਸ ਗੱਲ ਦੇ ਸੰਕੇਤ ਇੱਕ ਰਿਸਰਚ ਵਿੱਚ ਦੇਖੀ ਗਈ ਹੈ ਕਿ giloy ਵਿੱਚ ਬੁਖਾਰ ਨੂੰ ਠੀਕ ਕਰਨ ਦੇ ਗੁਣ ਹੁੰਦੇ ਹਨ, ਜੋ ਸਰੀਰ ਦੇ ਤਾਪਮਾਨ ਨੂੰ ਘੱਟ ਕਰਨ ਅਤੇ ਲੰਬੇ ਸਮੇਂ ਤੋਂ ਨਾ ਠੀਕ ਹੋਣ ਵਾਲੇ ਬੁਖਾਰ ਦਾ ਵੀ ਇਲਾਜ ਕਰਨ ਵਿੱਚ ਸਹਾਇਤਾ ਕਰਦਾ ਹੈ। ਤੀਜੇ ਨੰਬਰ ਤੇ ਗੱਲ ਕਰੀਏ ਤਾਂ giloy ਵਿੱਚ ਪਾਚਨ ਕਿਰਿਆ ਨੂੰ ਵਧਾਉਣ ਵਾਲੇ ਗੁਣ ਹੁੰਦੇ ਹਨ, ਜੋ ਪਾਚਨ ਪ੍ਰਕਿਰਿਆ ਨੂੰ ਚੰਗਾ ਬਣਾਉਣ ਅਤੇ ਕਬਜ਼ ਤੋਂ ਰਾਹਤ ਦਿਲਵਾਉਣ ਦੇ ਵਿੱਚ ਸਹਾਇਤਾ ਕਰਦਾ ਹੈ। ਇਸ ਕਾਰਨ ਨੂੰ ਸਮਝਣਾ ਵੀ ਕਾਫੀ ਆਸਾਨ ਹੈ। ਨੈਸ਼ਨਲ ਲਾਇਬ੍ਰੇਰੀ ਆਫ ਮੈਡੀਸਿਨ ਦੇ ਇੱਕ ਰਿਸਰਚ ਵਿੱਚ ਇਹ ਵੀ ਪਾਇਆ ਗਿਆ ਕਿ giloy ਪਾਚਨ ਪ੍ਰਕਿਰਿਆ ਨੂੰ ਬੂਸਟ ਕਰਨ ਦੇ ਲਈ ਸਕਾਰਾਤਮਕ ਅਸਰ ਦਿਖਾਉਂਦਾ ਹੈ। ਚੌਥੇ ਨੰਬਰ ਤੇ giloy ਵਿੱਚ ਐਡਾਪਟੋਜੈਨਿਕ ਗੁਣ ਹੁੰਦੇ ਹਨ, ਜੋ ਸਰੀਰ ਦੇ ਵਿੱਚ ਤਣਾਅ ਅਤੇ ਹਾਰਮੋਨ ਦੇ ਲੈਵਲ ਨੂੰ ਕਾਬੂ ਵਿੱਚ ਕਰਕੇ ਤਣਾਅ ਅਤੇ ਥਕਾਨ ਨੂੰ ਘੱਟ ਕਰਨ ਵਿੱਚ ਤੁਹਾਡੀ ਕਾਫੀ ਸਹਾਇਤਾ ਕਰਦੇ ਹਨ। ਪੰਜਵੇਂ ਨੰਬਰ ਤੇ ਜੇਕਰ ਗੱਲ ਕਰੀਏ ਤਾਂ giloy ਵਿੱਚ ਐਂਟੀ ਇਨਫਲੇਮੇਟਰੀ ਅਤੇ ਐਂਟੀਆਕਸੀਡੈਂਟ ਗੁਣ ਹੁੰਦੇ ਹਨ, ਜੋ ਸਕਿਨ ਦੇ ਨਾਲ ਸਿਹਤ ਵਿੱਚ ਸੁਧਾਰ ਕਰਨ ਅਤੇ ਫੁੰਸੀ, ਧੱਬੇ ਅਤੇ ਹੋਰ ਸਕਿਨ ਕੰਡੀਸ਼ਨ ਨੂੰ ਵੀ ਕਾਫੀ ਘੱਟ ਕਰ ਸਕਦੇ ਹਨ। ਐਂਟੀਆਕਸੀਡੈਂਟ ਗੁਣ ਦੇ ਨਾਲ ਪਰਿਪੂਰਨ ਹੋਣ ਦੇ ਕਾਰਨ ਇਹ ਏਜਿੰਗ ਦੇ ਪ੍ਰਭਾਵ ਨੂੰ ਵੀ ਕਾਫੀ ਘੱਟ ਕਰ ਦਿੰਦਾ ਹੈ। ਇਸ ਦੇ ਨਾਲ giloy ਵਿੱਚ ਐਂਟੀ ਇਨਫਲੇਮੇਟਰੀ ਗੁਣ ਹੁੰਦੇ ਹਨ, ਜੋ ਸਰੀਰ ਵਿੱਚ ਆਮ ਕਾਰਨਾਂ ਤੋਂ ਹੋਣ ਵਾਲੀ ਸੋਜ ਨੂੰ ਘੱਟ ਕਰਨ ਅਤੇ ਦਰਦ ਤੋਂ ਰਾਹਤ ਦਿਲਵਾਉਣ ਦੇ ਵਿੱਚ ਵੀ ਮਦਦਗਾਰ ਸਾਬਿਤ ਹੁੰਦਾ ਹੈ। ਇਸ ਦੇ ਲਈ ਤੁਸੀਂ giloy ਦੇ ਜੂਸ ਜਾਂ ਫਿਰ ਟੈਬਲੇਟ ਦਾ ਵੀ ਸੇਵਨ ਕਰ ਸਕਦੇ ਹੋ। Giloy ਵਿੱਚ ਅਜਿਹੇ ਖਾਸ ਗੁਣ ਹੁੰਦੇ ਹਨ ਜੋ ਐਨਰਜੀ ਦੇ ਪੱਧਰ ਨੂੰ ਵਧਾਉਣ ਅਤੇ ਸਰੀਰਕ ਅਤੇ ਮਾਨਸਿਕ ਰੂਪ ਦੇ ਨਾਲ ਵੀ ਤੁਹਾਨੂੰ ਐਕਟਿਵ ਬਣਾਉਣ ਵਿੱਚ ਸਹਾਇਤਾ ਕਰਦੇ ਹਨ। Giloy ਵਿੱਚ ਐਂਟੀਆਕਸੀਡੈਂਟ ਗੁਣ ਹੁੰਦੇ ਹਨ, ਜੋ ਮਸਤਿਸ਼ਕ ਦੇ ਕਾਰਜ ਨੂੰ ਚੰਗਾ ਬਣਾਉਣ ਦੇ ਵਿੱਚ ਸਹਾਇਤਾ ਕਰਦੇ ਹਨ ਅਤੇ ਵੱਧਦੀ ਉਮਰ ਦੇ ਨਾਲ ਦਿਮਾਗ ਤੇ ਹੋਣ ਵਾਲੇ ਨਕਾਰਾਤਮਕ ਅਸਰ, ਜੈਸੇ ਕਿ ਯਾਦਦਾਸ਼ਤ ਕਮਜ਼ੋਰ ਹੋਣਾ ਅਤੇ ਦਿਮਾਗ ਦੇ ਕਾਰਜ ਕਰਨ ਦੀ ਸਮਰੱਥਾ ਨੂੰ ਕਮਜ਼ੋਰ ਹੋਣ ਤੋਂ ਬਚਾਉਂਦੇ ਹਨ। ਤਾਂ ਇਸ ਰਿਪੋਰਟ ਵਿੱਚ ਅਸੀਂ ਤੁਹਾਨੂੰ giloy ਜੜੀ ਬੂਟੀ ਦੇ ਬਾਰੇ ਵਿਸਤਾਰਪੂਰਵਕ ਚਰਚਾ ਦੇ ਨਾਲ ਸਮਝਾਇਆ ਹੈ। ਇਸ ਰਿਪੋਰਟ ਪ੍ਰਤੀ ਸਾਡੇ ਦਰਸ਼ਕ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਸਾਨੂੰ ਕੀ ਰਾਏ ਦੇਣਾ ਚਾਹੁੰਦੇ ਨੇ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਖਬਰ ਨੂੰ, ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।